ਕੀ ਹਾਲ ਆ ਬਾਬਿਓ? ਅੱਜ ਅਸੀਂ ਜਾ ਰਹੇ ਹਾਂ ਮੇਲੇ ਤੇ ਛਪਾਰ ਦੇ, ਤੇ ਅੱਜ ਆਪਣੇ ਨਾਲ ਹੈਗੇ ਨੇ ਕਾਕਾ ਭਾਜੀ।
ਹਾਂਜੀ।
ਨਾਲ ਗੋਪੀ ਭਾਜੀ, ਨਾਲ ਆਪਣੇ ਨਾਲ ਹੈਗੇ ਆ ਪੰਕਜ ਭਾਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਅੱਜ ਅਸੀਂ ਜਾ ਰਹੇ ਹਾਂ ਤੇ ਦੇਖਦੇ ਹਾਂ ਕੀ ਸਮਾਚਾਰ ਹੈਗਾ ਉੱਥੇ, ਕੀ ਭੀੜ ਭੂੜ ਦਾ ਕਹਿੰਦੇ ਬਹੁਤ ਜ਼ਿਆਦਾ ਇਸ ਵਾਰ, ਪਾਰਕਿੰਗ ਦੇ ਵੀ ਇਸ਼ੂ ਪੈ ਰਿਹਾ ਵਾ, ਪਰ ਜਾ ਕੇ ਦੇਖਦੇ ਚਲੋ ਕੀ ਹੈਗਾ, ਜਾਵਾਂਗੇ ਤਾਂ ਐਕਸਪੀਰੀਅੰਸ ਹੋਊਗਾ। ਠੀਕ ਹੈ ਜੀ, ਚਲੋ ਆਪਾਂ ਤੁਹਾਨੂੰ ਰਾਸਤੇ 'ਚ ਦੱਸਦੇ ਹਾਂ ਕਿਵੇਂ ਹੈਗਾ ਕੀ ਨਹੀਂ। ਠੀਕ ਹੈ ਜੀ, ਜਾ ਰਹੇ ਹਾਂ ਵਾਈਟ ਕਾਰ ਤੇ, ਬਲੀਨੋ ਤੇ। ਗ੍ਰੇ ਵਾਲੀ ਆਪਣੇ ਧੁਆਈ ਹੋਈ ਸੀ, ਉਹ ਘਰੇ ਖੜੀ ਆ, ਉਹ ਤੇ ਮਿੱਟੀ ਨਹੀਂ ਪੈਣ ਦੇਣੀ ਹਜੇ।
ਹਾਂ।
ਠੀਕ ਹੈ, ਨਵੀਂ ਨਵੀਂ ਆ, ਨਵਾਂ ਨਵਾਂ ਚਾਅ,
ਨਵੀਂ ਨਵੀਂ ਹੈ ਨਾ ਭਾਜੀ।
ਕਵਰ ਪਾ ਕੇ ਰੱਖਿਆ।
ਇਸ ਲਈ ਅਸੀਂ ਪੁਰਾਣੀ ਲੈ ਕੇ ਆਏ ਆ ਹਜੇ। ਪੁਰਾਣੀ ਤਾਂ ਨਹੀਂ, ਚਲੋ ਇਹ ਵੀ ਨਵੀਂ ਆ ਹਜੇ, ਪਰ ਕਹਿੰਦੇ ਆ ਨਾ ਨਵੀਂ ਚੀਜ਼ ਦਾ ਚਾਅ ਜ਼ਿਆਦਾ ਹੁੰਦਾ, ਉਹ ਹਿਸਾਬ ਹੈ ਇੱਥੇ। ਠੀਕ ਆ, ਇਹ ਮੁੰਡੇ ਨੇ ਬਸ ਆਪਾਂ ਹਫਤੇ
ਨਹੀਂ, ਇਹਦੇ ਨਹੀਂ ਚਾਹ ਮੁੱਕਦਾ।
ਸਰਪ੍ਰਾਈਜ਼ ਸਰਪ੍ਰਾਈਜ਼।
ਹਫਤੇ ਕੁ ਦੀ ਗੇਮ ਆ ਬਸ, ਹਫਤੇ ਦੀ ਹੋਰ ਇਹਦਾ ਠਾਹ ਕਰਕੇ ਪਟਾਕਾ ਪਾਉਣਾ ਬਸ ਕੋਈ ਆਪਾਂ।
ਇਹ ਨਾ ਵੀ ਕਾਕਾ ਵੀ ਬਾਅਦ 'ਚ ਸਾਨੂੰ ਕਹੇ, ਭਾਜੀ ਗੱਡੀ ਤੇ ਘਰੇ ਲੱਗੀ ਹੈ।
ਭਰਾਵਾ, ਮੇਰੀ ਤਾਂ ਲੱਗਦੀ ਨਹੀਂ, ਮੇਰੇ ਤਾਂ ਗਲੀ 'ਚ ਲੱਗੀ ਹੁੰਦੀ ਆ।
ਹਾਂ, ਇਹਦੀ ਬਾਹਰ ਖੜੀ, ਚੱਕ ਕੇ ਨਾਲ ਹੀ ਚੱਲ।
ਹੋਰ
ਵੀਰੇ, ਮੇਰੀ ਤਾਂ ਚਾਬੀ ਟੰਗੀ ਹੁੰਦੀ ਤੇ ਬਾਹਰ ਗਲੀ 'ਚ ਖੜੀ ਆ ਉਹ।
ਹਾਂ,
ਸਾਡੇ ਬੰਦ ਕਰ ਦਿੱਤਾ ਜਾਵੇ। ਇਹਦੇ ਬਣਾਈ ਨਾਲ ਹੈ ਜਿੰਨਾ ਬੰਦਾ ਹੈ।
ਮੈਂ ਅਸੀਂ ਸਾਰੇ ਗੱਲਾਂ ਕਰਦੇ ਜਾ ਰਹੇ ਆ, ਪਰ ਸਾਡੇ ਕਾਕਾ ਵੀਰ ਜੀ।
ਨਹੀਂ ਨਹੀਂ ਭਾਜੀ, ਕੁਛ ਨਹੀਂ। तू मेरे को प्यार करती है कि नहीं बता?
प्यार करती हो, प्यार करती हो, करती हो,
करती है? तू मेरे को प्यार करती है कि नहीं?
करती हो।
करती हूँ। ਇਹਦਾ ਉਹ ਹਿਸਾਬ ਹੈ ਆ, ਚੱਕ ਬੈਠਾ ਦੇਖੋ।
ਬਲੌਗ ਬਣਾਉਂਦਾ ਪਿਆ, ਕਹਿੰਦਾ तुम ऐसे प्यार करती है कि नहीं करती?
ਆਪਾਂ ਇੰਨੀ ਕੁ ਚੀਜ਼ ਪਾਣੀ ਹੈ।
ਗੁਰਮਿੰਦਰ, मैं करती हूँ।
ਉਹ ਬਾਬਿਓ, ਅਸੀਂ ਜਾ ਰਹੇ ਹਾਂ ਪੈਦਲ, ਦੇਖਦੇ ਹਾਂ ਕੀ ਹੈਗਾ ਤੇ ਆ ਜਾਓ, ਆ ਜਾਓ, ਅੱਗੇ ਆ ਜਾਓ।
ਆ ਲੋ, ਰਸ਼ ਤੇ ਉਧਰ ਜ਼ਿਆਦਾ ਵਾ।
ਉਹ ਸਾਡਾ ਤੀਵੀਂ ਆਵਾਜ਼ ਬੰਦਾ ਪਹਿਲਾਂ ਹੀ ਜਾ ਰਿਹਾ ਅੱਗੇ, ਉਹਨੇ ਗੱਲਾਂ ਮਾਰਨੇ ਹੁੰਦੇ, ਫੋਨ ਹੱਥ 'ਚ ਹੁੰਦਾ ਤੇ 24 ਘੰਟੇ ਜਦੋਂ ਮਰਜ਼ੀ ਦੇਖ ਲਓ।
ਕਿਉਂਕਿ ਉਹਨੇ ਗੱਲਾਂ ਮਾਰਨੀਆਂ ਹੁੰਦੀਆਂ ਨਾ ਪੈਸਾ ਚੈਟ ਕਰਕੇ ਨਾਲ ਦੀ ਨਾਲ ਬੰਦ ਹੈ ਨਾ ਵੀਰੇ।
ਜੀ ਗਲਤ ਆ ਗਏ ਸੀਗੇ ਅਸੀਂ, ਹੁਣ ਜਾ ਰਹੇ ਹਾਂ ਸਹੀ ਰਸਤੇ ਤੇ। ਜਾਂ ਰਸ਼ ਬਹੁਤ ਜ਼ਿਆਦਾ ਵਾ ਨੰਗ।
ਅਸੀਂ ਖੋ ਗਏ ਸੀਗੇ ਵੀ ਅਸੀਂ ਕਿੱਧਰ ਜਾਣਾ, ਛਪਾਰ ਚ ਪਹਿਲੀ ਵਾਰੀ ਖੋਏ ਆ।
ਹਾਂ, ਦਾੜੀ ਵਾਲੇ ਬੰਦੇ ਗੁੰਮ ਗਏ ਅੱਜ ਹੈਂ। ਤੇ
ਆਹ ਖਾਸ ਬੰਦੇ ਕਰਕੇ ਇੱਧਰ ਕਹਿੰਦਾ ਇੱਧਰ ਨੂੰ ਜਾਣਾ, ਇਹੀ ਬੰਦਾ ਕਹਿੰਦਾ ਸੀ ਨਾ।
ਹਾਂ, ਇਹ ਸਾਨੂੰ ਗਲਤ ਰਸਤੇ ਲੈ ਆਇਆ। ਹੁਣ ਵੀ ਨਹੀਂ ਪਿੱਛੇ ਦੇਖ ਰਿਹਾ ਪਿੱਛੇ ਕੋਈ ਆ ਰਿਹਾ ਕਿ ਨਹੀਂ। ਠੀਕ ਆ, ਆਹ ਦੇਖੋ ਪਾਥੀਆਂ, ਕੀ ਕਹਿੰਦੇ ਨੂੰ ਪਾਥੀ ਕਹਿੰਦੇ, ਕੀ ਕਹਿੰਦੇ ਆ?
ਹਾਂਜੀ, ਮਿੱਠੀ ਪਾਥੀ।
ਮਿੱਠੀ ਪਾਥੀ। ਠੀਕ ਆ ਜੀ। ਓ ਹੋ ਹੋ ਹੋ, ਬਾਈ ਨੇ ਬੜਾ ਰੀਝ ਨਾਲ ਪੈਸੇ ਲਾਏ ਆ। ਪਿੱਛੇ ਲੱਗਣ ਨਾ ਦਿੱਤੀ ਬਾਜਾਂ ਵਾਲੇ ਨੇ, ਜੋੜ ਬੜਿਆਂ ਨੇ ਅੱਡੀਆਂ ਦਾ ਲਾਇਆ ਸੀ। ਆਏ ਹਾਏ, ਇਹ ਬੰਦੇ ਨੇ ਬੜਾ ਗੰਦ ਪਾਇਆ ਹੁੰਦਾ ਇੱਥੇ, ਜਦੋਂ ਦੇਖ ਲਓ ਉਹੀ ਲੋਕਾਂ ਨੂੰ ਦਿਮਾਗ ਬੁੱਲ ਕੰਨ ਖਾਣੇ ਲੋਕਾਂ ਦੇ, ਲੋਕਾਂ ਨੂੰ ਖਿੱਚ ਚੜਾਉਂਦੇ ਰਹਿੰਦੇ ਆ।
ਤੁਸੀਂ ਦੇਖ ਸਕਦੇ ਹੋ ਲੰਘਣ ਦਾ ਰਸਤਾ ਨਹੀਂ ਹੈਗਾ, ਇੰਨੀ ਜ਼ਿਆਦਾ ਭੀੜ ਆ।
ਝੂਟਾ ਦਿਖਾ ਝੂਟੇ। ਮੈਂ ਵੀਰੇ ਝੂਟਾ ਲੈਣਾ, ਝੂਟਾ ਝੂਟਾ ਲੈਣਾ, ਝੂਟਾ।
ਤੇ ਹੈਂ ਝੂਟਾ ਦਵਾਨੇ ਆ ਜਾ। ਠੀਕ ਆ, ਇਹ ਆਪਣੀ ਅਲੱਗ ਦਿਸ਼ਾ ਤੇ ਤੁਰਿਆ ਜਾ ਰਿਹਾ, ਇਹਨੂੰ ਪਤਾ ਨਹੀਂ ਕੀ ਦੀਂਦਾ ਪਿਆ ਕੀ ਨਹੀਂ, ਪਤਾ ਨਹੀਂ ਕੀ ਕਰ ਰਿਹਾ ਕੀ ਨਹੀਂ।
ਓਏ ਚੰਡੋਲਾਂ ਕੋਲ ਹੀ ਰੁਕੀ।
ਠੀਕ ਆ,
ਹਾਂਜੀ
ਆਪਣਾ ਉਹ ਬੰਦਾ ਆਪਣੇ ਨਾਲ ਜਾ ਰਿਹਾ ਬਾਈ। ਤੇ
ਵੀਰੇ, ਕਿੰਨੇ ਕੁ ਵਜੇ ਬੰਦ ਕਰ ਦਿੰਦੇ ਮੇਲਾ? ਇਹਦਾ ਬਾਈ ਸਾਰੀ ਰਾਤ ਹੀ ਆ। ਪੂਰੀ ਰਾਤ ਚੱਲਦਾ ਵਾ? ਕਈ ਜਣੇ ਕਹਿੰਦੇ ਯਾਰ 9 ਵਜੇ ਬੰਦ ਹੋ ਜਾਂਦਾ, 10 ਵਜੇ।
ਅੱਛਾ
ਕਿਹੜੇ ਵੇਲੇ ਦੇ ਵਿੱਚ ਮੋਬਾਈਲ
ਸਿਰਾ ਹੀ ਲਾ ਗਿਆ ਭਰਾਵਾ।
ਉਹ ਟਾਈਮ ਤੇ ਦਿਖਾ ਜਾ।
ਕਹਿੰਦਾ 9 ਤਾਂ ਕਿਹੜੇ ਵੇਲੇ ਦੇ ਵੱਜੇ, ਕਹਿੰਦਾ ਟਾਈਮ ਦੇਖ।
ਲੈ ਬਾਈ, ਟਾਈਮ ਦੇਖੋ ਜੀ।
ਠੀਕ ਆ,
ਇੱਕ ਵੀ ਨਹੀਂ ਪਾਇਆ ਇਸ ਬੰਦੇ ਨੇ। ਓਏ ਓਏ ਓਏ, ਪੈ ਚੱਲੇ ਸੀ, ਪੈ ਚੱਲੇ ਸੀ। ਓਏ ਬਿਸਕੁਟ ਹੀ ਖਵਾ ਦੇ।
ਕਾਕੇ ਓਏ,
ਓਏ ਹੋਏ, ਕੀ ਬਾਤ!
ਚਲੋ ਜੀ।
ਓਏ ਭਾਜੀ, ਬਿਸਕੁਟ ਚ ਪਾ ਕੇ ਕੱਢਤਾ ਤੁਸੀਂ ਤਾਂ, ਕੀ ਬਾਤ ਹੈ,
ਉਹ ਆਦਤ ਪਈ ਨਾ।
ਲੋ ਭਾਜੀ ਦੇਖ ਰਹੇ ਹੁਣ ਸਾਡੇ ਬਾਬਾ ਭਾਜੀ ਪਾ ਰਹੇ ਨੇ।
ਗੋਪੀ ਚੱਲ
ਇਹ ਉਹ ਲੈ ਥੋੜਾ ਹੌਲੀ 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 ਨਾ,
ਓਏ ਹੋਏ, ਪਾਰ ਪਾਰ ਹੀ ਕਰਤਾ। ਚਲੋ ਜੀ,
ਕੀ ਬਾਤ, ਖਤਮ ਕਹਾਣੀ।
ਮੂੰਹ ਢਿੱਲਾ ਹੋ ਗਿਆ।
ਛਪਾਰ ਦਾ ਮੇਲਾ, ਛਪਾਰ ਦਾ ਮੇਲਾ। ਇਹ ਸਾਡੇ ਐਡੀਟਰ ਅੱਜ ਬਣੇ ਨੇ ਪੂਰੇ। ਹੈਲੋ, ਕੈਸੇ ਹੋ? ਠੀਕ ਹੋ?
Okay okay report. ਕਿਤੇ ਕੁਛ ਨਵੇਂ ਯਾਰ ਦੋਸਤ ਯਾਰ ਮਿੱਤਰ ਮਿਲੇ ਨੇ। ਠੀਕ ਹੈ, ਇਹਨਾਂ ਵਿੱਚ ਰੰਗੀਨ ਹੋਇਆ ਹੈ ਪੂਰਾ। ਠੀਕ ਹੈ, ਇਹ ਤਿੰਨ ਲੰਗੋਟੀਆ ਯਾਰ ਦੇਖੋ, ਕਹਿੰਦੇ ਹੱਥ ਨਹੀਂ ਛੱਡਣਾ ਜੋ ਮਰਜ਼ੀ ਹੋ ਜੇ, ਪਰ ਇੱਕ ਦੂਜੇ ਨੂੰ ਛੱਡਣਾ ਨਹੀਂ, ਕਿਤੇ ਗੁੰਮ ਨਾ ਜਾਣ ਦੋਨਾਂ ਤਿੰਨਾਂ ਚ ਕੋਈ ਵੀ। ਠੀਕ ਆ, ਚੰਡੋਲ ਦੇਖੋ ਬਾਬੇ ਕਿੱਡਾ ਵੱਡਾ। ਓ ਮਾਈ ਗੋਡ, ਇੱਧਰ
हम नहीं लेंगे झूठा, हम नहीं लेंगे ये वाला झूठा, नहीं लेंगे।
ਹੈਂ ਕਿਉਂ ਨਹੀਂ ਟੇਪ ਬੰਨ ਕੇ ਮੂੰਹ ਚ ਬਿਠਾ ਆ, ਅਸੀਂ ਚੱਕ ਕੇ ਲੈ ਗਏ।
ਚੱਕ ਕੇ ਲੈ ਗਏ,
ਠੀਕ ਹੈ,
ਛਪਾਰ ਦਾ
ਤੇਰਾ
ਮੇਲਾ।
ਅਸੀਂ ਕੀ ਚੱਕ ਕੇ ਲੈ ਗਏ ਆ?
ਹੁਣ ਅੱਗੇ ਅਸੀਂ ਬੋਲ ਨਹੀਂ ਸਕਦੇ, ਕੀ ਬੋਲਿਆ ਉਹਨੇ।
ਹਾਂ
ਇਹ ਵੱਡਾ ਚੰਡੋਲ।
ਅੱਬੇ ਹੁਣ ਅਸੀਂ ਜਾ ਰਹੇ ਹਾਂ ਇਹ ਵੱਡੇ ਚੰਡੋਲ ਦੇ ਵਿੱਚ ਤੇ ਦੇਖ ਰਹੇ ਹਾਂ ਕਿਹੜਾ ਬੰਦਾ ਬਿਮਾਰ ਹੁੰਦਾ ਕਿਹੜਾ ਨਹੀਂ, ਕੀ ਹੁੰਦਾ।
ਕਾਕਾ ਜੀ, ਕਾਕਾ ਜੀ, ਉਰੇ ਆਓ। ਤੁਹਾਨੂੰ ਯਾਦ ਕਾਕੇ ਲਈ ਸਪੈਸ਼ਲ ਗਿਫਟ ਹੈ ਇਹ। ਉਹੀ ਯਾਦ ਆ ਭਾਈ।
ਅੱਛਾ,
ਇਹ ਬੰਦੇ ਦੇ ਆ ਪੱਟ ਤੇ ਵੱਜੀ ਸੀ ਠਾਹ ਕਰਕੇ।
ਇਹਦੇ ਵਲੋਗ ਚ ਬਾਅਦ ਚ ਲਿਆਵਾਂਗੇ ਆਪਾਂ।
ਟਿਕਟਾਂ ਅਸੀਂ ਲੈ ਲਈਆਂ ਨੇ, ਉੱਪਰ ਜਾ ਰਹੇ ਆ ਹੁਣ, ਦੇਖਦੇ ਆ ਸਭ ਤੋਂ ਪਹਿਲਾਂ ਕੌਣ ਢੇਰ ਹੁੰਦਾ। ਦੇਖੋ ਆਹ ਚੱਕਾ ਹੈ। ਹਾਂ ਹਾਂ ਨਾ ਅਸੀਂ ਚੱਕ ਕੇ ਲੈ ਗਏ ਆ।
ਹਾਂਜੀ।
ਨੈਟ ਤੇ ਨਹੀਂ ਪਾਉਣੀ ਹੈਗੀ।
ਨਾ ਨਾ, ਮੈਂ ਤਾਂ ਹੋਣ ਲੱਗੇ ਸੀ ਹੁਣ।
ਦੇਖੋ ਕਿਵੇਂ ਚੜ੍ਹਦੇ ਪਏ ਸਾਲੇ।
ਤੇਰਾ ਹੀ ਆਸਰਾ। ਚੱਲ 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 ਕਰੋ।
ਏ ਬਬਲੂ ਜੀ ਵੀ ਐਡ ਹੋਏ ਨੇ।
ਭੈਣ ਚੋਦ ਕੁੰਡਾ ਬੜੀ ਜ਼ੋਰ ਦੀ।
ਯਾਰ, ਉਹਨੇ ਸਾਰਾ ਕੁਛ ਨਹੀਂ ਲਾਇਆ ਬਾਬੇ ਜੇ ਕੁਆਲਿਟੀ ਦਾ ਬੰਦਾ ਕੋਈ।
ਓਏ ਪੈ ਉਹ ਜ਼ਿਆਦਾ ਨਾ ਕਰ ਤੈਨੂੰ।
ਪਲਟਿਆ ਪਲਟਿਆ।
ਮੈਂ ਲੱਤ ਲੁੱਤ ਬਤਾ ਹੁੰਦਾ। ਆਏ ਮੰਮੀ।
ਕਿੱਦਾਂ ਦਾ ਲੱਗ ਰਿਹਾ ਫਿਰ ਤੁਹਾਨੂੰ ਹੁਣ?
ਇਹ ਬੰਦੇ ਦਾ ਫੋਨ ਨਾ ਛੁੱਟਿਆ ਜ਼ਿੰਦਗੀ 'ਚ ਕਦੇ।
ਏ ਛੁੱਟ ਗਿਆ।
ਫੋਨ ਕਰਦੇ ਉਹਨੂੰ, ਕਹ ਮੈਂ ਚੜ੍ਹ ਗਿਆ ਜਹਾਜ਼ ਤੇ ਹੁਣ। ਗੋਪੀ ਦੇ ਦਿਲ ਨੂੰ ਹੋਲ ਪੈਣੇ ਆ ਹੁਣ। ਪਰਮਿੰਦਰ ਘਰੇ ਫੋਨ ਕਰਦਾ ਹੀ।
ਸਾਲੇ ਇੱਧਰ ਨੂੰ ਹੋ ਜਾ ਕੁੜੀ ਆ।
ਚੰਗੀ ਤਰ੍ਹਾਂ।
ਨਾ ਅਸੀਂ ਚੱਕ ਕੇ ਲੈ ਗਏ ਆ।
ਇਹ ਪਰਮਿੰਦਰ ਵੈਸੇ ਭੁੱਖਾ ਨਹੀਂ ਰਹਿ ਸਕਦਾ, ਪਰ ਇਹ ਭੁੱਖਾ ਚੜਿਆ ਤੇ ਵੀ ਉਲਟੀ ਨਾ ਆ ਜਾਣਗੇ।
ਹਾਂ, ਬਾਹਰਲੇ ਵਿਊ ਚੈੱਕ ਕਰੋ ਬਾਬੇ, ਉਹ ਥੱਲੇ ਵਾਲਾ।
ਬਿਲਕੁਲ ਨਹੀਂ ਖਾ ਪੀ ਕੇ ਆਇਆ ਕੁਛ ਵੀ, ਵੇਖੋ ਹੁਣ ਵੀ।
ਓਏ ਬਚਾਰਾ। ਏ ਰੱਬਾ।
ਉਹ ਚਲੋ ਚੱਕ ਲੋ, ਚੱਕ ਲੋ, ਹੋ ਗਈ ਓਏ।
ਚੱਕ ਲੋ। ਆ ਚੱਕ ਲੈ।
ਹੁਣ ਬਣੀ ਗੱਲ। ਉਹ ਦਿਨ ਚੜਾਤਾ ਈ ਓਏ। ਕੀ ਬਾਤ ਹੈ, ਕੀ ਬਾਤ ਹੈ, ਚੱਕ ਲੋ।
ਏ ਅੱਛਾ ਤਾਂ ਕੱਟ ਕੁੜੀ ਤੇ ਵਾਟੀ ਵੇ, ਚੱਲ ਮੇਲੇ ਨੂੰ ਚੱਲੀਏ। ਆ ਕੁੜੀ ਨੱਚ ਕੇ ਓ ਅੱਟ ਵੇ, ਚੱਲ ਮੇਲੇ ਨੂੰ ਚੱਲੀਏ।
ਕਾਕੇ ਦਾ ਵਿਆਹ ਕਰਾ ਦੋ ਕਾਕਾ। ਏਦਾਂ ਵਿਆਹ ਹੋਣਾ ਕਾਕੇ ਦਾ, ਏਦਾਂ ਰਾਤੋਂ ਰਾਤ ਹੀ ਕਾਕਾ ਗਿਆ ਲੁਧਿਆਣੇ ਤੋਂ।
ਚੰਡੀਗੜ੍ਹ ਬਹੁਤ ਆ, ਵਿਆਹ ਕੀ ਚੰਡੀਗੜ੍ਹ।
ਕਾਕੇ ਨੇ ਲੱਭੀ ਆ, ਉਹ ਕਾਕੇ ਨੇ ਲੱਭਣਾ ਨਹੀਂ।
ਚੰਡੀਗੜ੍ਹ, ਚੰਡੀਗੜ੍ਹ ਵੀਰੇ ਬਹੁਤ ਕੁਛ ਆ।
ਦੱਸੋਗੇ ਸਰ ਤੁਸੀਂ ਕੀ ਹੋ ਚੰਡੀਗੜ੍ਹ?
ਚੰਡੀਗੜ੍ਹ ਬਹੁਤ ਕੁਛ ਆ, ਤਬਾਹੀ ਆ ਉੱਥੇ, ਤਬਾਹੀ। ਬੰਦਾ ਬਰਬਾਦ ਆ ਜਾ ਕੇ।
ਸਾਰੀਆਂ ਰੀਲਾਂ ਜਿਹੜੀਆਂ ਪਾਈਆਂ ਨਾ, ਹੁਣ ਇੱਥੋਂ ਬਾਹਰ ਜਾ ਕੇ ਵੇਖੀ ਟੈ ਟੈ।
ਲਓ ਜੀ, ਝੂਲੇ ਹੋ ਗਏ ਖਤਮ, ਇੱਕ ਤਾਂ ਜੰਡੋਲ ਤਾਂ ਲੈ ਲਿਆ। ਇੰਜੋਏ ਫਿਰ ਪੂਰਾ।
ਜਾ ਰਿਹਾ ਕਿਸ਼ਤੀ ਦੇ ਵਿੱਚ ਜਿਹੜੀ ਬਹੁਤ ਹੀ ਜ਼ਿਆਦਾ ਵੱਡੀ ਆ, ਤੇ ਇਹ ਕਹਿ ਰਿਹਾ ਮੈਂ ਨਹੀਂ ਲੈਣਾ, ਅਸੀਂ ਇਹਨੂੰ ਚੱਕ ਕੇ ਬਿਠਾਣਾ ਵਾ, ਠੀਕ ਆ।
ਆ ਮੈਂ ਨਹੀਂ ਲੈਣਾ।
ਤੇ ਆ ਬਾਈ ਹੁਣ ਕੁਛ ਟਰੈਕਟਰ ਤੇ ਆਰਾਮ ਨਾਲ ਮਜ਼ੇ ਕਰ ਰਹੇ ਆ, ਐਸ਼ ਕਰ ਰਹੇ ਆ, ਠੀਕ ਆ, ਜਿੱਦਾਂ ਵੀ ਹੈਗਾ ਵਾ। ਪਿੱਛੇ ਉਹ ਦੇਖ ਲਓ, ਭੀੜ ਲੱਗੀ ਹੋਈ ਆ।
ਇਹ ਜੋ ਮਰਜ਼ੀ ਹੋਵੇ, ਹਾਰਿਆ ਔਰ ਚੱਲਦਾ, ਹਾਰਿਆ ਚਾਹੇ ਚੱਲਦਾ, ਹਾਰਿਆ ਪਰ ਚੱਲਦਾ। ਕਿਉਂ ਬਾਈ, ਚੱਲਦਾ ਕਿ ਨਹੀਂ ਚੱਲਦਾ?
ਕਿੰਨੇ ਜ਼ੀਰੋ ਪੈਸੇ ਫ੍ਰੀ ਚ ਬੈਠੇ ਆ, ਫ੍ਰੀ।
ਦੇ ਪਲਸਤਰ ਪਹਿਲਾਂ ਲੱਗਿਆ, ਫੇਰ ਝੂਲੇ 'ਚ ਬਹਿ ਕੇ ਝੂਟਾ ਲੈਣ ਨੂੰ ਫਿਰਦਾ। ਕੀ ਇੰਜੋਏ ਆ ਫਿਰ ਭਾਜੀ, ਕੀ ਬਣਦਾ? ਪੂਰੀਆਂ ਗੱਲਾਂ ਨੇ। ਉਹ ਦੇਖੋ ਪਲਸਤਰ ਲੱਗਿਆ ਫਿਰ। ਭਾਈ ਕੀ ਹਾਲ ਚਾਲ? ਕਿਆ ਬਾਤ, ਕਿਆ ਬਾਤ। ਹਾਂ ਵੀ ਹੋ ਗਈ ਝੂਲੇ ਪੂਰੇ।
ਅਸੀਂ ਕੀ ਚੱਕ ਕੇ ਲੈ ਗਏ?
ਹਾਂ ਫਿਰ ਹੈਪੀ ਦੇ ਪਾਸ ਚੱਲੇ ਕਿ ਨਹੀਂ?
ਉਹ ਨਹੀਂ ਚੱਲਿਆ ਹੈਪੀ ਦਾ, ਫੁੱਦੂ ਬੰਦਾ ਹੈਪੀ।
ਨਹੀਂ ਨਹੀਂ, ਰਿਵਿਊ ਦਿਓ ਭਾਜੀ, ਆਪਣੇ ਕਿਹਦੇ ਕਾਰਡ ਚੱਲੇ ਨੇ?
ਸਾਹਿਬ ਹੈ ਬੈਂਸ ਸਾਹਿਬ।
ਕਿਹਦੇ ਬਾਹਰ? ਬੈਂਸ ਸਾਹਿਬ ਦੇ।
ਤੇ ਹੈਪੀ ਦੇ ਹੈਪੀ
ਹੈਪੀ ਫੇਲ ਹੋ ਗਿਆ, ਹੈਪੀ ਫੇਲ ਹੋ ਗਿਆ।
ਹੈਪੀ ਫੇਲ ਹੋ ਗਿਆ। ਭੈਣ ਸਾਹਿਬ ਦੇ ਕਾਰਡ ਚੱਲੇ ਨੇ, ਭੈਣ ਸਾਹਿਬ ਦੇ।
ਹਾਂ।
ਭੈਣ ਸੌਰੀ ਜੈ ਜੈਕਾਰ।
ਲੋ ਜੀ, ਮੇਲਾ ਸਾਰਾ ਬੰਦ ਹੋ ਗਿਆ ਹੈ ਤੇ ਟਾਈਮ ਆਪਣਾ ਹੋ ਗਿਆ ਪੂਰੇ 8, ਸੌਰੀ
ਕਲੋਜ਼ ਹੋ ਗਿਆ ਸਾਰਾ, ਲਾਈਟਾਂ ਲੂਟਾਂ ਬੰਦ ਕਰਤੀਆਂ।
ਓਏ ਹੁਣ ਤਾਂ ਦਿਮਾਗ ਲੱਗਿਆ ਸੀਗਾ।
10:28, ਮਤਲਬ 10 ਵਜੇ ਪੂਰਾ ਬੰਦ ਕਰ ਦਿੰਦੇ ਨੇ ਇਹ। ਤੇ ਜਿਹੜਾ ਨੇ ਆਪਣੇ 10 ਵਜੇ ਤੱਕ ਆਣਾ, ਉਹ ਨਾ ਹੀ ਆਉਣ ਤਾਂ ਜ਼ਿਆਦਾ ਵਧੀਆ ਵਾ। ਤੇ ਦੇਖਦੇ ਆ ਹੁਣ ਜੇ ਕੁਝ ਮਿਲਦਾ ਅੱਗੇ ਤਾਂ ਮਿਲ ਜੇ ਜ਼ਿਆਦਾ ਵਧੀਆ ਵਾ, ਕਿਉਂਕਿ ਨਿੱਤ ਨਿੱਤ ਘਰੋਂ ਨਿਕਲਣਾ ਕਿਹੜਾ ਸੌਖਾ ਗੱਲ ਆ।
ਟਾਈਮ ਤਾਂ ਲਵਾਂਗੇ ਐ ਨਾ ਵੇਖ ਮੇਰਾ ਟੇਡਾ ਜਿਹਾ ਆਉਣਾ ਹੀ।
ਠੀਕ ਆ, ਚਲੋ। ਕਿੰਨੇ ਦਾ ਗਲਾਸ ਆ ਵੀਰੇ? 50 ਰੁਪਏ ਦਾ ਗਲਾਸ ਦੇ ਰਿਹਾ ਬਾਈ। ਤੇ ਮਿਲਕ ਬਦਾਮ ਆ ਵੀਰੇ, ਇਹ ਮਿਲਕ ਬਦਾਮ ਆ।
ਪੂਰਾ ਠੰਡਾ ਠੰਡਾ।
ਇਹ ਆਪਣਾ ਛਪਾਰ ਦੇ ਮੇਲੇ ਦੇ ਵਿੱਚ ਬਾਈ ਖੜਾ ਵਾ।
ਇਹ ਵੀਰੇ ਸਸਤਾ ਨਹੀਂ ਹੈਗਾ, ਸਸਤਾ ਗਲਾਸ ਨਹੀਂ ਹੈਗਾ।
ਚੀਚੀ ਭੈਣੀ ਸਾਹਿਬ। ਸਟਾਰਟਿੰਗ ਕਿੰਨੇ ਦਿੰਦੀ ਆ? ਸਟਾਰਟਿੰਗ ਕਿੰਨੇ ਦੀ ਆ? ਠੀਕ ਆ।
ਕੱਢਦੇ ਚਾਰ ਯਾਰ ਠੰਡੇ ਕਰਦੇ।
ਠੰਡੇ ਕੱਢੀ ਮੇਰਾ ਭਰਾ ਵਧੀਆ। ਤੁਸੀਂ ਪੀਣਾ ਭਾਜੀ? ਤੁਸੀਂ ਪੀਣਾ?
ਵੀਰੇ ਵੱਡੇ ਭਰਾ,
ਠੀਕ ਆ।
ਇਹ ਹਮ ਘਰ ਕੇ ਲਈ ਲੈ ਕੇ ਜਾ ਰਹੇ ਹਾਂ। ਇਹ ਭਾਜੀ ਚੀਜ਼ ਓਰੀਜਨਲ ਆ ਕਿ ਨਹੀਂ?
ਇਹ ਕਾਰ ਦੀ ਤੌਰ ਤੇ ਬਣਾਇਆ ਯਾਰ।
ਐਵੇਂ ਟੈਂਪਰੇਰੀ ਆ।
ਨਹੀਂ ਨਹੀਂ, ਗਲੇਲ ਵਾਂਗੂ ਹੁੰਦਾ ਇਹ ਤਾਂ ਖੇਡਣ ਵਾਲੇ।
ਓਏ ਵਾਹ ਬਈ ਵਾਹ, ਆ ਗਿਆ ਜੀ, ਆ ਗਿਆ, ਆ ਗਿਆ ਜੀ, ਆ ਗਿਆ, ਆ ਗਿਆ, ਆ ਗਿਆ। ਤੇਰਾ ਨਿਸ਼ਾਨਾ ਹੀ ਕੱਚਾ ਸੱਜਣਾ। ਜੇ 300 ਨਾ ਆਇਆ ਨਾ ਸੱਜਣਾ, 50 ਦਾ 500 ਲੈਣਾ ਹੀ। ਕਿਆ ਬਾਤ ਏ!
ਟਿਕਟਾਂ ਦੇ ਪੈਸੇ ਵਸੂਲ ਹੋ ਗਏ ਸਾਰੇ ਆਪਣੇ। ਇਹ ਬਾਈ ਹੋਣੀ ਜੀਪ ਲੈ ਕੇ। ਚਲੋ ਜੀ। ਬਲੱਡ ਡੋਨੇਸ਼ਨ ਨੂੰ ਵੀ ਇਹਨੇ ਪ੍ਰਮੋਟ ਕੀਤਾ, ਚਲੋ ਵਧੀਆ ਗੱਲ ਆ।
ਕਰਨਾ ਵਾ।
ਠੀਕ ਹੈ, ਕੀ ਕਹਿ ਰਹੇ ਹੋ?
ਪਰ ਇੱਥੋਂ ਦਾ ਥੋੜਾ ਹਿਸਾਬ ਕਿਤਾਬ ਉਹ
ਸੂਈਆਂ ਡਰ ਲੱਗਦਾ ਇਹਨੇ ਸੂਈਆਂ ਦੂਜੀਆਂ ਨਾ ਹੋਣ। ਹੋਰ ਨਾ ਇੱਧਰ ਵਾਲੀ, ਇੱਧਰ, ਇੱਧਰ ਵਾਲੀ।
ਬਲੱਡ ਬੈਂਕ ਤੇ ਜਾ। ਕੀ ਬਾਤ, ਕੀ
ਕਿੰਨੇ ਦਾ ਜੀ ਇਹ? 60 ਰੁਪਏ ਦਾ। ਇਹ ਕਿਹਦਾ ਖਾਣਾ?
ਪਰਮਿੰਦਰ ਵੀਡੀਓ ਬਣਾ ਰਿਹਾ ਵੀਰੇ।
ਕਾਕਾ ਕਿੱਥੇ ਆ?
ਕਾਕੇ ਦੇ ਪਾਉਣਾ ਸੀ।
ਕਾਕੇ, ਕਾਕੇ ਉਰੇ ਆ ਭੱਜ ਕੇ, ਅਸੀਂ ਚੱਕ ਕੇ ਲੈ ਗਏ ਆ।
ਸਾਲੇ ਬਿਨਾ ਮਾਸਕ ਤੋਂ ਭੂਤ ਆ, ਤੈਨੂੰ ਮਾਸਕ ਪਵਾ ਕੇ ਕੀ ਆਣਾ?
ਕਾਕਾ ਚੱਕ ਕੇ ਲੈ ਗਿਆ ਭੂਤ ਓਏ।
ਇਹ ਤਾਂ ਬਿਨਾ ਮਾਸਕ ਤੋਂ ਭੂਤ ਆ।
ਇਹ ਸ਼ਿਮਲਾਪੁਰੀ ਦਾ ਭੂਤ ਆ।
ਕੱਚਾ ਮੇਰਾ ਮਕਾਨ।
ਇਹ ਕੀ ਤੇਰੇ ਮਕਾਨ ਕੀ ਆ?
ਜੰਗਲਾਂ में रहने वाले।
ਇਹ ਸ਼ਿਮਲਾਪੁਰੀ ਤੋਂ ਆਇਆ ਭੂਤ। ਇਹ ਦੂਜਾ ਭੂਤ ਨਹੀਂ ਹੈਗਾ, ਇਹ ਹਾਸੇ ਮਜ਼ਾਕ ਵਾਲਾ ਭੂਤ ਆ।
आस भूत की झोपड़ी, कच्चा मेरा मकान, जंगलों में रहने वाली ताड़का मेरा नाम।
Punjabi ਆਤੀ ਹੈ? ਨਹੀਂ ਆਤੀ ਹੈ।
ਸਮਝ ਤਾਂ ਇੱਕ ਵਾਰ ਚ ਲੱਗ ਜੂ।
ਹਲ ਹਲ ਰੱਖ ਲਓ, ਨਹੀਂ ਵੇਲਾ।
ਨਹੀਂ ਲੈਣਾ।
ਹੈ।
ਪੈਸੇ ਪੂਰੇ ਕਰਾਤੇ ਆ।
ਮੰਗਲੂ ਪਤਾ ਕਿਹੜਾ ਫੜ ਕੇ ਖੜਾ ਵਾ, ਉਹ ਮੇਰੇ ਵੱਲ ਵੇਖੇ ਤੇ ਮੈਂ ਫਾੜ ਫੋੜ ਫਾੜ ਯਾਰ ਤੂੰ ਪਹਿਲਾਂ।
ਐਮਐਲਏ ਦੇ ਨਾਲ ਕੰਮ ਕਰਦਾ, ਮਾੜੀ ਮੋਟੀ ਗੱਲ।
ਉਹ ਨਹੀਂ, ਉਹ ਗੋਆ ਬਹੁਤ ਦੇਖੀ ਜਾਂਦਾ ਵਾ, ਮੈਂ ਫੋਨ
नंबर ये गलत हो तो फिर।
मैदा है, मैदा।
मैदा।
अच्छा, कितने की है? कितने की है?
50 रुपए के एक पीस।
50 का एक।
ਭਾਜੀ ਫਰੈਸ਼ ਬਣਾ ਰਹੇ ਆ, ਇਹੋ ਲੈ ਲੈਣੇ ਆਪਾਂ, ਵਧੀਆ ਚੀਜ਼।
ਤੂੰ ਲੈਣੀ ਆ?
ਲੈਣੀ ਆ, ਲੈਣੀ ਆ।
ਕਿੰਨੀ?
ਇੱਕ ਹੀ ਲੈਣੀ ਵੀਰੇ।
ਤੂੰ ਕਿੰਨੀ ਲੈਣੀ ਆ? ਇੱਕ। ਤੁਸੀਂ?
ਇੱਕ ਹੀ ਲੈਣੀ, ਅਗਲੇ ਨੇ ਸਾਰਾ ਸ਼ੋਅ ਕਰਤਾ ਕਿਤੇ ਨਾਲ ਬਣਦੀ ਆ।
हाँ, दे दो भाई, ये पाँच दे दो।
अलग अलग कर दें हमारा।
तीन अलग डाल देना, दो अलग डाल देना।
ਦੋ ਲੈਣੀ, ਟਿਕਟਾਂ ਚਾਰ।
ਕੀ ਕਹਿ ਰਹੇ ਹੋ?
ਪੰਘੂੜਿਆਂ ਦੇ ਪੈਸੇ ਪੂਰੇ ਹੋ ਗਏ ਅੰਮ੍ਰਿਤਸਰ ਚ ਨੂੰ ਪੰਘੂੜੇ ਕਹਿੰਦੇ ਆ ਨਾਲੇ ਚ, ਬਾਕੀ ਇੱਥੇ ਪਤਾ ਨਹੀਂ ਹੋਣਾ।
ਹਾਂ, ਪੰਘੂੜਿਆਂ ਦੇ ਪੈਸੇ ਪੂਰੇ ਹੋ ਗਏ ਸਾਡੇ ਫੁੱਟਬਾਲ ਵਾਲੇ।
ਬਹੁਤ ਦੁਨੀਆ ਆਈ ਨਾਲੇ।
ਹਾਂ।
150 ਚ ਲਾਉਣ ਡਿਆ ਜੀ।
50 70 70 ਰੁਪਏ ਮਿਲ ਜਾਂਦੇ ਆ।
70 ਯਾਰ, 70 ਰੁਪਏ 60 ਰੁਪਏ ਮਿਲ ਜਾਂਦਾ।
ਉਹੀ ਤਾਂ ਕਹਿ ਰਿਹਾ ਵਾਂ।
ਉਧਰ ਕਿੱਧਰ ਜਾਣਾ?
ਆਏ ਉੱਥੋਂ ਮੁੜ ਆਵਾਂਗੇ, ਵੇਖ ਕੇ ਕੁਛ। ਵੇਖਣ ਦਾ ਦੇ ਮਾਮਾ ਕੀ ਆ ਗਾਂ ਵੇਖ।
ਜਾ ਲੈਂਦੇ ਬੰਦੇ ਨੂੰ, ਮਾਮਾ ਵਿਛੜ ਨਾ ਜਾਵੇ ਉਹ।
ਰੌਣਕ ਮੇਲਾ ਦੇਖ ਲੈਣ ਦੋ। ਇਹ ਪਤਾ ਨਹੀਂ ਕਿੱਥੋਂ ਬੰਦੇ ਚੱਕ ਚੱਕ ਕੇ ਨਾਲ ਤੁਰੇ ਫਿਰਦੇ ਨੇ।
ਚਿੜ ਗਿਆ ਮੇਰਾ ਦਿਲ ਦਾ ਜਾਨੀ।
ਠੀਕ ਆ, ਆ ਸਾਡਾ ਬੰਦਾ ਸਮਾਨ ਚੱਕਿਆ ਜਾਣਾ।
ਵੀਰੇ ਕੀ ਕਰਾਂ, ਮੈਂ ਨਾ ਸੋਚ ਰਿਹਾ ਅਗਲੀ ਵਾਰੀ ਇੱਥੇ ਬੋਰਡ ਲਵਾਵਾਂ ਕੋਰੀਅਰ ਦਾ ਵੱਡਾ ਕਰਕੇ ਲਿਖਾ, ਛਪਾਰ ਮੇਲੇ ਤੇ ਆਇਆਂ ਨੂੰ ਜੀ ਆਇਆਂ ਨੂੰ, ਅੰਬਰ ਇੰਟਰਨੈਸ਼ਨਲ ਕੋਰੀਅਰ ਸਰਵਿਸ।
ਹਾਂ,
ਆ
ਕੀ ਹਾਲ ਆ ਭਾਲੂ ਯਾਰ?
ਕਾਕੇ ਡੈਡੀ ਨੂੰ ਪਾਉਣਾ ਤੂੰ।
ਕੌਣ ਸੀ ਬੋਤਲ ਲਾਈਟ ਆ ਬਈ ਇਹ?
50 रुपये।
ਜਲਦੀ ਚਲਦੀ ਕਿੱਦਾਂ ਬਈ ਇਹ ਉੱਪਰੋਂ?
ये बटन है
ਕਿੰਨੇ ਦੀ ਆ
50 रुपये दी।
ਇਹ ਬੋਤਲ? ਕਿਹੜੀ ਦਾਰੂ ਦੀ ਹੈ?
ਨਹੀਂ ਨਹੀਂ
देखो
ਇਹ ਕਰੋਨਾ ਦੀ ਬੀਅਰ ਆ।
ਚਾਰ ਲੈਣੀਆਂ ਯਾਰ, ਕਿੰਨੇ ਦੀ ਲਾਏਗਾ?
ਸਹੀ ਸੀ ਲਗਾ।
सही रेट ही है, देखो 50 रुपये सही है,
ਚਾਰ ਲੈਣੀਆਂ
सही रेट ही लाया, गलत नहीं लाया।
ਫਿਰ ਵੀ।
ਤੇਰੀ ਭੈਣ ਦੀ ਤੂੰ ਸਾਰਾ ਤੋੜ ਦੇਣਾ।
ਫਿਰ ਅਸੀਂ ਬੀਅਰ ਤੇ ਅਸੀਂ ਇੱਕ ਮੇਰੀ ਗੱਲ ਸੁਣੋ, ਕਰੋਨਾ ਦੀ ਬੀਅਰ ਖਾਲੀ ਕਰੋ ਇੱਕ।
ਆ ਵੀਰੇ ਕਰੀ ਯਾਰ ਸੈੱਟ।
ਓਏ ਮੇਰੀ ਗੱਲ ਸੁਣੋ, ਕਰੋਨਾ ਦੀ ਬੀਅਰ ਖਾਲੀ ਕਰੋ ਇੱਕ, ਨਾਲੇ ਬੀਅਰ ਦੀ ਬੀਅਰ, ਨਾਲੇ ਆਪਾਂ ਨੂੰ ਲਾਈਟਾਂ ਦੀ ਲਾਈਟਾਂ।
ਲਾਈਟਾਂ ਮੈਂ ਪਾ ਦੂੰ।
ਪੀਣਾ ਤੂੰ ਮੈਨੂੰ ਪਤਾ ਬੀਅਰ ਪੀਣਾ ਮੈਂ, ਸਾਨੂੰ ਕੋਈ ਦੱਸਣ ਦੀ ਲੋੜ ਆ?
ਤੇ ਲਾਈਟਾਂ ਵੀਰੇ ਆਪਾਂ ਲੱਭਾਂਗੇ ਨਾ, ਲਾਈਟਾਂ ਉਹਦੀ।
ਦੱਸਣ ਦੀ ਕੀ ਲੋੜ ਆ ਸਾਨੂੰ?
ਸਟਾਈਲ ਦੀ ਚੀਜ਼ਾਂ ਨਹੀਂ ਆਪਣੇ ਕੋਲ ਬਣਨੀਆਂ, ਇਹ ਤੁਸੀਂ ਗੱਲਾਂ ਜਿਹੜੀਆਂ ਤੁਸੀਂ ਦੋ ਕਦਮ ਅੱਗੇ ਭੁੱਲ ਜਾਣੀਆਂ ਨੇ।
ਦੱਸ ਮੇਰਾ ਭਰਾ ਕਿੰਨੇ ਲਾਏਗਾ? ਹੈ ਭਰਾ?
ਕੀ ਰੇਟ ਲਾਉਣੀ ਆ ਭਾਜੀ, ਦੱਸੋ ਫਿਰ।
ਕੰਮ ਲਵੇੜੋ ਫਟਾਫਟ, ਜਾਣ ਦਾ ਟਾਈਮ ਆ।
50 रुपये सही,
ਸਹੀ ਸੀ ਦੱਸੋ।
ਨਹੀਂ ਯਾਰ, ਆਹ ਰੰਗ ਬਰੰਗੀਆਂ ਜਿਹੇ ਦੇ ਦੇ ਯਾਰ।
गलत नहीं बताया, सही रेट बताया।
150 ਦੇ ਚਾਰ ਲਾ ਲਾ ਯਾਰ।
150 तो खरीदी है, 50 रुपये सानों बस देना, ज़्यादा नहीं मिलते।
ਲੈ।
ਬੀਅਰ ਵੀ 150 ਦੀ ਆਉਂਦੀ ਯਾਰ।
एक बोतल में 10-15 रुपये मिलते, ज़्यादा नहीं मिलते।
ਉਹ ਬਾਈ ਯਾਰ ਬੋਤਲ ਤਾਂ ਹੀ ਮੈਨੂੰ। ਚੱਲ 150 ਦੇ ਚਾਰ ਪੈਕ ਕਰ ਦੇ ਯਾਰ ਮੇਰਾ ਭਰਾ।
नहीं होता, 150 रुपये खरीद है जी।
ਰਹਿਣ ਦੇ, ਅੱਗੇ ਦੇ ਲੈਣਾ ਯਾਰ। ਉਹ ਸਾਲੇ ਡਾਊਨ ਹੋ ਜਾਂਦੇ ਨਾਲ ਜਲਦੀ।
ਚੱਲ ਉੱਪਰ ਪਾਈ।
ਇਹ ਤੂੰ ਵੱਡੀ ਬੈਟਰੀ ਪਾ ਦੇਂਗਾ?
ਹਾਂ, ਆਪਾਂ ਇਨਵਰਟਰ ਜੋੜ ਦੇਣਾ ਵਿੱਚ ਇਹਦੇ।
ਕਿਵੇਂ ਕਿਵੇਂ ਬਣਦੀਆਂ, ਕਿਵੇਂ ਨੇ?
ਇਹ ਪਤਾ ਕੀ ਹੁੰਦੀ ਆ, ਬੋਤਲ ਖਾਲੀ ਕਰਕੇ ਨਾ ਵਿੱਚ
ਹਾਂਜੀ,
ਉਹ ਲੜੀਆਂ ਹੀ ਆਉਂਦੀਆਂ ਨੇ ਭਾਜੀ, ਬੜੀਆਂ ਬਣਾਈਆਂ ਹੋਈਆਂ।
ਲੜੀਆਂ ਲਾ ਦਿੰਦੇ ਨੇ।
ਉਹ ਜਿਹੜਾ ਵੱਡਾ ਗੁਬਾਰਾ ਨਹੀਂ ਹੁੰਦਾ, ਉਹ ਵੱਡਾ ਜਿਹਾ ਗੁਬਾਰਾ ਨਹੀਂ ਹੁੰਦਾ, ਵੱਡਾ ਗੁਬਾਰਾ, ਉਹ ਜਿਹਦੇ ਵਿੱਚ ਉਹ ਲੱਗੇ ਹੁੰਦੇ ਆ।
ਤੇ ਜਿਹੜੇ ਘੜੀ ਦੇ ਬੱਲਬ ਨਹੀਂ ਹੁੰਦੇ, ਘੜੀ ਦੇ ਬੱਲਬ, ਘੜੀ ਦੇ ਬੱਲਬ, ਉਹ ਘੜੀ ਦੇ ਬੱਲਬ ਵਿੱਚ ਪਾ ਲਾ ਕੇ ਸੁੱਚ ਲਾ ਦਿੰਦਾ ਉਹਨੂੰ।
ਮਤਲਬ ਸੌਖਾ ਕੰਮ ਆ, ਆਪਣੇ ਕੋਲ ਨਾਲ ਹੀ ਆ ਬੰਦਾ ਇਲੈਕਟ੍ਰੀਸ਼ੀਅਨ। ਬਬਲੂ, ਤੂੰ ਖਿਡੌਣੇ ਕਿਉਂ ਲੱਭਣ ਆ? ਹੈ ਬਬਲੂ, ਤੂੰ ਖਿਡੌਣੇ ਕਿਉਂ ਲੱਭ ਰਿਹਾ? ਖਿਡੌਣੇ ਕਿਹਨੂੰ ਦੇਣੇ ਆ?
ਹੈਗਾ ਜਵਾਕ ਘਰੇ ਇੱਕ।
ਬਾਬੇ, ਅਸੀਂ ਸਮਾਨ ਲੈ ਲਿਆ ਵਾ ਘਰ ਵਾਸਤੇ ਥੋੜਾ ਜਿਹਾ ਤੇ ਗੱਡੀ ਚੱਕਣ ਜਾ ਰਹੇ ਆ, ਦੇਖਦੇ ਆ।
ਆਪਾਂ ਇਹ ਘਰੇ ਜਾ ਕੇ ਚਲਾਉਣੀਆਂ ਨੇ ਭਾਜੀ। ਇੱਥੇ ਤੇ ਪੂਰੀਆਂ ਉੱਪਰ ਤੱਕ ਜਾਂਦੀਆਂ ਨੇ, ਪਰ ਘਰ ਜਾ ਕੇ।
ਇਹ ਅਸੀਂ ਘਰੇ ਚਲਾਉਣੀਆਂ। ਇਹ ਹੈਗੀਆਂ ਲਾਈਟਾਂ ਨੀਲੇ ਰੰਗ ਦੀਆਂ, ਜਾਂਦੀ ਉੱਪਰ ਤੱਕ।
ਮੈਂ ਵੀ ਲਈ ਆ ਦੋ ਜਵਾਕ ਦੋ।
ਦੋ ਇੱਧਰ ਲਿੱਤੀਆਂ ਨੇ।
ਹਾਂਜੀ।
ਇਹੀ ਫਰਕ ਆ ਭਾਜੀ ਵਿਆਹੇ ਤੇ ਛੜੇ ਬੰਦੇ ਦਾ। ਵਿਆਹੇ ਨੂੰ ਜ਼ਿੰਮੇਵਾਰੀਆਂ।
ਛੜਾ ਵੀ ਲੱਭਣ ਦਿਆ ਸੀ ਮੈਂ, ਖਿਡੌਣੇ ਕਿਹੜੇ ਲੈਣੇ ਆ। ਇਹ ਵੀ ਗੱਡੀ ਨਿਕਲਦੀ ਹੈ।
ਗੱਡੀ ਦੇਖਦੇ ਖੜੀ ਆ ਕਿ ਘੋੜਾ ਘੋੜਾ ਉੱਪਰ ਚੜਿਆ ਹੋਇਆ ਇਹਦੇ, ਕੁਛ ਨਹੀਂ ਪਤਾ।
ਆਂਟੀ ਦੀ ਗੱਲ ਨਹੀਂ ਹੋਣੀ, ਜਿਹੜਾ ਲੱਡੂ ਖਾਵੇ ਉਹ ਵੀ ਸਾਰੇ ਨਾ ਖਾਵੇ।
ਹਾਂ, ਦੇਖ ਲਾ।
ਹਾਂ
ਕੀ?
ਆ ਗੱਡੀ ਖੜੀ ਆ ਆਪਣੀ, ਆ ਸਾਡਾ ਖੜਾ ਘੋੜਾ।
ਘੋੜੇ ਉੱਤੇ ਚੜ੍ਹਦੇ ਨੇ ਗੱਡੀ ਦੇ, ਵੇਖੋ ਚੜੇ ਕਿ ਨਹੀਂ ਚੜੇ।
ਇਹ ਇਹਨਾਂ ਨੇ ਸਕੂਲ ਨੂੰ ਹੀ ਪਾਰਕਿੰਗ ਬਣਾਇਆ, ਡਰ ਹੀ ਲੱਗਦਾ ਕਿਤੇ ਲੱਤ ਹੀ ਨਾ ਮਾਰੇ। ਘੋੜਾ ਬੜਾ ਵਧੀਆ ਨਸਲ ਦਾ ਲੱਗਦਾ ਸਾਨੂੰ। ਇੱਕ ਨੇ ਤਾਂ ਲੱਤ ਚੱਕੀ ਹੋਈ ਹੈ, ਤਿਆਰ ਆ ਪੂਰਾ ਲੱਤ ਮਾਰਨ ਨੂੰ। ਤੇ ਦੇਖਦੇ ਆ।
ਮਾਲੀ ਵੀਰੇ ਲੜ
ਲੈ ਭਰਾ ਮੇਰੇ, ਅੰਦਰ ਦੇ ਦੇ ਮੈਨੂੰ ਭਰਾ।
ਆਦਾ ਫਿਰ ਵੀਰੇ ਕਹਿ ਕੇ ਬਣ।
ਕੀ ਕਹਿ ਰਹੇ ਹੋ?
ਤੂੰ ਕਹਿ ਕੇ ਕਿਉਂ ਵੜਨਾ ਸੀ?
ਪੁਲਿਸ ਵਾਲਿਆਂ ਤੋਂ ਇੱਕ ਪਹਿਲਾਂ ਦੀ ਗੱਡੀ ਆਈ, ਉਹਨਾਂ ਤੋਂ ਦੀ ਪੈਸੇ ਲਿੱਤੇ ਨੇ ਵੀਰੇ।
ਕੌਣ ਤੁਹਾਡੇ ਤੇ ਟੱਚ ਤੇ ਦੇਣੀ ਆ?
ਨਹੀਂ ਨਹੀਂ,
ਉਹਦੇ ਬੱਚਿਆਂ ਦੇ
ਤੋਂ ਗੱਡੀ 'ਚ ਬਹਿ ਗਏ ਆ ਤੇ ਗੱਡੀ 'ਚ ਬਹਿ ਗਏ ਆ, ਦੇਖ ਰਹੇ ਆ
ਆ ਨਹੀਂ, ਉਹ ਕਿਹੜਾ ਚਾਰਜਰ
ਚਾਰਜਰ ਨਹੀਂ ਚ
ਅੰਦਰ ਉਹਦੀ।
ਤੇ
ਚੱਲ ਓਏ ਤੋਰ।
ਜਾਂਦਾ।
ਦੇਖ ਰਹੇ ਆ। ਕਹਿੰਦੇ ਪਰਚੀ ਦੋ ਪਾ, ਕਹਿੰਦਾ ਪੈਸੇ ਦੋ ਪਾਰਕਿੰਗ ਦੇ।
ਕਿੱਥੇ ਆ ਦਿਖਣ ਨਹੀਂ ਦਿਆ ਇਹ।
ਅਸੀਂ ਕਿਹਾ ਸਾਡਾ, ਅਸੀਂ ਤਾਂ ਕਦੇ ਟੋਲ ਨਹੀਂ ਦਿੱਤਾ, ਇਹ ਪਰਚੀ ਮੰਗੀ ਜਾਂਦੇ ਪਾਰਕਿੰਗ ਦੇ।
ਅਜੇ ਤਾਂ ਕਦੇ ਟੋਲ ਨਹੀਂ ਦਿੱਤਾ।
ਬਾਬਿਓ, ਅਸੀਂ ਚੱਕ ਲਿਆ ਆਪਣਾ ਝੋਟਾ ਤਾਂ ਅਸੀਂ ਪਾਲੀ ਸਿੱਧਾ ਰੋਡ ਨੂੰ ਗੱਡੀ। ਹੁਣ ਅਸੀਂ ਚੱਲੇ ਆ, ਕੁਝ ਖਾ ਪੀ ਕੇ ਫਿਰ ਜਾਵਾਂਗੇ ਸਿੱਧਾ ਲੁਧਿਆਣੇ, ਠੀਕ ਹੈ? ਤੇ ਕਿਵੇਂ ਲੱਗਿਆ ਭਾਜੀ ਤੁਹਾਨੂੰ ਝੂਟੇ ਲੈ ਕੇ, ਦੱਸੋ, ਪੰਘੂੜੇ ਲੈ ਕੇ, ਸੌਰੀ।
ਅਜਨਾਲੇ ਵਾਲੇ ਉਹ ਝੂਟਾ ਨਹੀਂ, ਪੰਗੂੜਾ।
ਦੱਸੋ ਭਾਜੀ। ਪੰਘੂੜਾ।
ਪੰਘੂੜਾ, ਪੰਘੂੜੇ।
ਹਾਂਜੀ, ਕਿਵੇਂ ਲੱਗਿਆ?
ਅਜਨਾਲੇ ਵਾਲੇ ਉਹ।
ਬਹੁਤ ਵਧੀਆ, ਬਹੁਤ ਵਧੀਆ।
ਤੁਸੀਂ ਦੱਸੋ ਸਰ।
ਬਹੁਤ ਵਧੀਆ ਭਾਜੀ, ਬਾਕੀ ਸਾਰਾ ਕੁਝ ਠੀਕ ਸੀ, ਹੈਪੀ ਦਾ ਕੁਝ ਨਹੀਂ ਚੱਲਿਆ ਇੱਥੇ।
ਹੈਪੀ ਛੱਡ ਯਾਰ, ਉਹਦੀ ਗੱਲਾਂ ਨਾ ਕਰ ਹਜੇ।
ਓਏ ਨਹੀਂ ਯਾਰ, ਭਰਾ ਆਪਣਾ ਹੈਪੀ ਭਰਾ ਯਾਰ, ਹੱਦ ਹੋ
ਤੂੰ ਦੱਸ।
ਹੈਪੀ ਭਰਾ
ਗਈ ਆ।
ਪਾਸ ਦਿਖਾਓ ਹੈਪੀ ਭਰਾ ਦੇ, ਕਿੱਥੇ ਆ ਵੇ ਪਾਸ ਹੈਪੀ ਭਰਾ ਦੇ।
ਕੱਲ ਆਊਗਾ ਨਾਲ ਬਲੌਗ ਦੇ ਵਿੱਚ।
ਚਲੋ ਜੀ, ਬਾਕੀ ਤੁਹਾਨੂੰ ਅੱਗੇ ਦੱਸਦੇ ਆ ਕਿੱਥੇ ਜਾਂਦੇ ਆਪਾਂ, ਕੀ ਹੈਗਾ।
ਅਸੀਂ ਪਹੁੰਚ ਗਏ ਘਰੇ ਤੇ ਮਿਲਦੇ ਆ ਹੁਣ ਕੱਲ ਨੂੰ ਨਵੇਂ ਬਲੌਗ 'ਚ। ਕੱਲ ਨੂੰ ਫੇਰ ਸਲਾਹ ਸਾਡੀ ਜਾਣ ਦੀ, ਬਾਕੀ ਦੇਖਦੇ ਆ। ਠੀਕ ਆ ਭਾਈ ਸਾਹਿਬ, ਸਾਰਿਆਂ ਨੂੰ ਸਾਰੇ ਸਤਿ ਸ੍ਰੀ ਅਕਾਲ ਕਰ ਦੋ
ਹਾਂਜੀ, ਸਤਿ ਸ੍ਰੀ
ਓਕੇ
ਭਾਈ।
ਅਕਾਲ।
ਓਕੇ, ਸਤਿ ਸ੍ਰੀ ਅਕਾਲ।
ਮਿਲਦੇ ਆਂ ਜੀ ਸੁਬਾਹ।
ਅਸੀਂ ਕੀ ਚੱਕ ਕੇ ਲੈ ਗਏ?
ਏ ਚਲੋ ਠੀਕ ਹੈ ਜੀ, ਮਿਲਦੇ ਆ ਕੱਲ ਨੂੰ ਨਵੇਂ ਬਲੌਗ 'ਚ।